Tarn Taran ਦੇ ਰਾਮਪੁਰ ਭੂਤਵਿੰਡ 'ਚ ਇੱਕ ਅਜਿਹਾ ਪਿੰਡ ਹੈ, ਜਿੱਥੇ Sarpanch ਦੀ ਹੱਲਾਸ਼ੇਰੀ ਦੇ ਨਾਲ ਪਿੰਡ ਦਾ ਕਾਫੀ ਸੁਧਾਰ ਕੀਤਾ ਜਾ ਚੁੱਕਿਆ ਹੈ। ਅਕਾਲੀ ਸਰਕਾਰ ਤੋਂ ਮਿਲੀ ਗ੍ਰਾਂਟ ਨੂੰ ਵਿਕਾਸ ਕਾਰਜਾਂ ਦੇ ਲੇਖੇ ਲਾਉਣ ਤੇ ਇੱਕ ਆਦਰਸ਼ ਪਿੰਡ ਬਣਾਉਣ ਦੀ ਰਾਹ ਤੇ ਚੱਲ ਰਹੇ Sarpanch ਰਾਜਿੰਦਰ ਸਿੰਘ ਦਾ ਸੁਪਨਾ ਪਿੰਡ ਦੇ ਹੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਜਦੋਂ ਤੋਂ ਰਾਜਿੰਦਰ ਸਿੰਘ ਚੋਣ ਜਿੱਤ ਕੇ Sarpanch ਬਣੇ ਨੇ, ਉਦੋਂ ਤੋਂ ਹੀ ਦੂਜੀ ਧਿਰ ਰੰਜਿਸ਼ ਵਸ ਅਜਿਹੀਆਂ ਹਰਕਤਾਂ ਕਰ ਰਹੀ ਹੈ। Sarpanch ਵੱਲੋਂ ਇਸ ਸੰਬੰਧੀ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਜਾ ਚੁੱਕੀ ਹੈ, ਪਰ ਡੀਸੀ ਦੀਆਂ ਹਦਾਇਤਾਂ ਦੇ ਬਾਵਜੂਦ ਇਹ ਵਿਰੋਧੀ ਅਨਸਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ।
ਜਿਹੜੇ ਸਾਡੇ ਵਿਰੋਧੀ ਬੰਦੇ ਆ ਜੀ, ਸਾਡੇ ਕੰਮਾਂ ਤੋਂ ਖੁਸ਼ ਹੀ ਨਹੀਂ ਹੈਗੇ। ਉਹ ਹਰ ਗੱਲ ਤੇ ਸਾਡੇ ਵਿੱਚ ਅੜਚਣਾ ਪਾਈ ਜਾਂਦੇ ਨੇ ਕਿ ਹੁਣ ਜਿੱਦਣ ਆਪਣਾ ਇਲੈਕਸ਼ਨ ਤੋਂ ਅਗਲੇ ਦਿਨ ਹੀ ਉਹਨਾਂ ਨੇ ਜਿਹੜੀਆਂ ਸਾਡੀਆਂ ਬਣੀਆਂ ਨਾਲੀਆਂ ਉਹ ਹਟਾਤੀਆਂ ਜੀ। ਉਹਦੀਆਂ ਸਾਡੀਆਂ ਫੋਟੋਆਂ ਵੀ ਖਿੱਚੀਆਂ ਵਾ, ਉਹਦੀ ਵੀਡੀਓ ਵੀ ਬਣੀ ਹੈ ਜੀ। ਮਤਲਬ ਮੁੜ ਕੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਆ ਤੇ ਉਹਨਾਂ ਨੇ ਐਸਐਸਪੀ ਨੂੰ ਵੀ ਕਿਹਾ ਵਾ, ਐਸਐਚਓ ਨੂੰ ਵੀ ਕਿਹਾ ਵਾ ਕਿ ਜੇ ਹੁਣ ਇਹ ਗਾਂਹ ਕੋਈ ਕਾਰਵਾਈ ਕਰਨਗੇ, ਇਹਨਾਂ ਤੇ ਪਰਚਾ ਦਰਜ ਹੋਊਗਾ।
ਕਦੀ ਕਿਸੇ ਨਾਲ ਰੰਜਿਸ਼ ਨਹੀਂ ਕਰਦੇ, ਨਾ ਕਰਨੀ ਚਾਹੁੰਦੇ ਆ। ਅਸੀਂ ਤਾਂ ਕਹਿੰਦੇ ਪਿੰਡ ਦਾ ਮਤਲਬ ਵਿਕਾਸ ਹੋਵੇ ਤੇ ਨਾ ਇਹ ਬੰਦੇ ਜਿਹੜੇ ਵਿਰੋਧੀ ਧਿਰ ਆ, ਨਾ ਇਹ ਵਿੱਚ ਲੱਤਾਂ ਅੜਾਉਣ ਤੇ ਕੰਮ ਜਿਹੜਾ ਉਹ ਆਪਣੀ ਰਫ਼ਤਾਰ ਦੇ ਨਾਲ ਚੱਲੇ ਤੇ ਹਰ ਇੱਕ ਨੂੰ ਜਿਹੜੀ ਉਹ ਸੁੱਖ ਸਹੂਲਤ ਮਿਲੇ।
ਮਾਮਲਾ ਡੀਡੀਪੀਓ ਤੱਕ ਪਹੁੰਚਣ ਤੇ ਉਹਨਾਂ ਨੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿਵਾਇਆ ਹੈ।
ਵੀਡੀਓ ਨੂੰ ਮੌਕਾ ਦੇਖਣ ਲਈ ਭੇਜਿਆ ਉੱਥੇ, ਨਾਲ ਉਹਨੂੰ ਕਹਤਾ ਸੀਗਾ ਕਿ ਪੰਚਾਇਤ ਆਪਣਾ ਜੇਈ ਨੂੰ ਨਾਲ ਲੈ ਜਿਓ, ਜੋ ਹੋਏਗਾ ਅਕੋਰਡਿੰਗਲੀ development ਦੀ ਜਿਹੜੀ ਵੀ ਰਿਪੋਰਟ ਹੋਏਗੀ, ਉਹਦੇ ਅਕੋਰਡਿੰਗ ਟੂ ਕਾਰਵਾਈ ਕਰ ਦਿੱਤੀ ਜਾਏਗੀ।
Sarpanch ਰਾਜਿੰਦਰ ਸਿੰਘ ਦੀ ਅਗਵਾਈ ਹੇਠ ਪਿੰਡ 'ਚ ਹੁਣ ਤੱਕ ਸੁੰਦਰ ਪਾਰਕ, ਸ਼ਮਸ਼ਾਨ ਘਾਟ, ਗਲੀਆਂ, ਨਾਲੀਆਂ ਤੇ ਨੌਜਵਾਨਾਂ ਦੇ ਲਈ ਵਧੀਆ ਹੈਲਥ ਕਲੱਬ ਬਣਾਇਆ ਜਾ ਚੁੱਕਿਆ ਹੈ। Tarn Taran ਤੋਂ ਮਨਵੰਦਰ ਮਿਲਾਪ, Jagbani ਟੀਵੀ।